ਤਾਂ ਰੋਪੜ ਤੋਂ ਲੈ ਕੇ ਨੀਲੋਂ ਤੱਕ ਵਗਦੀ ਸਰਹੰਦ ਨਹਿਰ ਨੂੰ ਪੱਕਾ ਕਰਨ ਦੇ ਵਿਰੋਧ ਦੇ ਵਿੱਚ ਕਿਸਾਨ ਜਥੇਬੰਦੀਆਂ ਅਤੇ ਲੋਕਾਂ ਦੇ ਵੱਲੋਂ ਅੱਜ ਰੋਸ ਪ੍ਰਦਰਸ਼ਨ ਕਰਦਿਆਂ ਗੜੀ ਪੁਲ ਉੱਤੇ ਚੱਕਾ ਜਾਮ ਕਰ ਦਿੱਤਾ ਹੈ। ਇਸ ਕਾਰਨ ਖੰਨਾ ਤੋਂ ਜੰਮੂ ਅਤੇ ਰੋਪੜ ਤੋਂ ਲੁਧਿਆਣਾ ਸੜਕੀ ਆਵਾਜਾਈ ਪੂਰੀ ਤਰ੍ਹਾਂ ਦੇ ਨਾਲ ਠੱਪ ਰਹੀ ਹੈ। ਸੋ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਸਵੇਰੇ ਗਿਆਰਾਂ ਵਜੇ ਗੜੀ ਪੁਲ ਤੇ ਧਰਨਾ ਲਗਾ ਕੇ ਬੈਠ ਗਈਆਂ ਨੇ, ਤਾਂ ਭਾਰੀ ਗਿਣਤੀ ਵਿੱਚ ਲੋਕਾਂ ਦਾ ਸਮਰਥਨ ਵੀ ਮਿਲਿਆ। ਲੋਕਾਂ ਨੇ ਕਿਹਾ ਕਿ ਸਰਹੰਦ ਨਹਿਰ ਪੱਕੀ ਕਰਨ ਦੇ ਨਾਲ ਜ਼ਮੀਨ ਹੇਠਲੇ ਪਾਣੀ ਦਾ ਪੱਧਰ ਹੋਰ ਡਿੱਗ ਜਾਵੇਗਾ, ਜਿਸ ਦੇ ਨਾਲ ਸਾਡੀਆਂ ਫਸਲਾਂ ਪ੍ਰਭਾਵਿਤ ਹੋਣਗੀਆਂ। ਉੱਥੇ ਪ੍ਰਸ਼ਾਸਨ ਨੂੰ ਅੱਜ ਪਤਾ ਸੀ ਕਿ ਕਿਸਾਨ ਜਥੇਬੰਦੀਆਂ ਨੇ ਧਰਨਾ ਲਗਾਉਣਾ, ਜਿਸ ਤੇ ਉੱਚ ਅਧਿਕਾਰੀ ਵਧੀਕ ਡਿਪਟੀ ਕਮਿਸ਼ਨਰ ਐਸਡੀਐਮ ਸਮਰਾਲਾ ਰਜਨੀਸ਼ ਅਰੋੜਾ ਅਤੇ ਸਿੰਚਾਈ ਵਿਭਾਗ ਦੇ ਅਧਿਕਾਰੀ ਵੀ ਉੱਥੇ ਮੌਜੂਦ ਰਹੇ ਨੇ। ਤਾਂ ਉੱਥੇ ਉਹਨਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਕਿ ਨਹਿਰ 'ਚ ਪਾਣੀ ਦੀ ਸਮਰੱਥਾ ਵਧਾਉਣ ਦੇ ਲਈ ਇਸ ਨੂੰ ਚੌੜਾ ਅਤੇ ਕੁਝ ਥਾਵਾਂ ਤੇ ਪੱਕਾ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਆਸ-ਪਾਸ ਦੇ ਪਿੰਡਾਂ ਦੇ ਕਿਸਾਨਾਂ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ, ਪਰ ਕਿਸਾਨ ਜਥੇਬੰਦੀਆਂ ਦੇ ਲੋਕ ਇਸ ਗੱਲ ਤੇ ਅੜੇ ਰਹੇ ਕਿ ਨਹਿਰ ਨੂੰ ਪੱਕਾ ਕਰਨ ਦਾ ਜੋ ਕੰਮ ਹੈ ਉਹ ਰੁਕਵਾਇਆ ਜਾਵੇ, ਉਸ ਤੋਂ ਬਾਅਦ ਹੀ ਉਹ ਧਰਨਾ ਖੋਲ੍ਹਣਗੇ।
ਸਾਹਿਬਾਨਾਂ ਨੂੰ ਬੇਨਤੀ ਕੀਤੀ ਸੀ ਵੀ ਜਿਹੜੀ ਨਹਿਰ ਪੱਕੀ ਹੋ ਰਹੀ ਹੈ, ਵੀ ਅਸੀਂ ਇਹ ਪੱਕੀ ਕਰਾਉਣ ਦੇ ਹੱਕ ਵਿੱਚ ਨਹੀਂ ਹੈਗੇ, ਵੀ ਇਹਨੂੰ ਬੰਦ ਕੀਤਾ ਜਾਵੇ, ਮਸ਼ੀਨਾਂ ਚੱਲ ਰਹੀਆਂ ਨੇ, ਉਹ ਬੰਦ ਕਰਾਈਆਂ ਜਾਣ। ਉਹ ਜਿਹੜੀਆਂ ਹੁਣ ਉਹ ਮਸ਼ੀਨਾਂ ਇਹਨਾਂ ਨੇ ਬੰਦ ਕਰਾਈਆਂ, ਅੱਜ ਬੰਦ ਕੱਲ ਨਹੀਂ ਕਰਵਾਈਆਂ, ਤਾਂ ਕਰਕੇ ਅਸੀਂ ਰੋਡ ਜਾਮ ਕੀਤਾ। ਰੋਡ ਜਾਮ ਕਰਕੇ ਹੁਣ ਇਹਨਾਂ ਨੇ ਆ ਕੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਮਸ਼ੀਨਾਂ ਬੰਦ ਕਰਵਾਤੀਆਂ ਤੇ ਸਾਢੇ ਤਿੰਨ ਵਜੇ ਅਸੀਂ ਮੀਟਿੰਗ ਰੱਖੀ ਹੈ। ਸਾਢੇ ਤਿੰਨ ਵਜੇ ਅਸੀਂ ਮੀਟਿੰਗ ਰੱਖੀ ਹੈ। ਸਾਢੇ ਤਿੰਨ ਵਜੇ ਮੀਟਿੰਗ 'ਚ ਜੋ ਵੀ ਫੈਸਲਾ ਹੋਊਗਾ ਉਹ ਆਪਾਂ ਦੇਖਾਂਗੇ।
ਅਹ ਮਸ਼ੀਨਾਂ ਬੰਦ ਕਰਾ ਦਿੱਤੀਆਂ ਗਈਆਂ
ਮਸ਼ੀਨਾਂ ਬੰਦ ਕਰਵਾ ਦਿੱਤੀਆਂ ਗਈਆਂ।
ਤੇ ਜਿਹੜਾ ਰੋਡ ਆ ਤੁਸੀਂ ਖੋਲ ਦਿੱਤਾ?
ਰੋਡ ਅਸੀਂ ਖੋਲਤਾ, ਉਹਦੀ ਅਸੀਂ ਆਵਾਮ ਤੋਂ ਮਾਫੀ ਚਾਹੁੰਦੇ ਹਾਂ ਜੋ ਉਹਨਾਂ ਨੂੰ ਮਤਲਬ ਇਹ 'ਚ ਕਸ਼ਟ ਹੋਇਆ। ਅਸੀਂ
ਜਿਹੜਾ ਇਹ ਧਰਨਾ ਸੀਗਾ, ਇਹ ਸੰਯੁਕਤ ਮੋਰਚੇ ਵੱਲੋਂ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਅਤੇ ਹੋਰ ਵੀ ਇਲਾਕੇ ਦੇ ਪਤਵੰਤੇ ਸੱਜਣ ਜਿਹੜੇ ਆਪਣੀ ਨਹਿਰ ਜਾਂਦੀ ਆ ਰੋਪੜ ਤੋਂ ਦੋਰਾਹੇ, ਉਸ ਦੇ ਸਬੰਧ ਵਿੱਚ ਪੱਕੀ ਕਰਨ ਲੱਗੇ ਸੀ ਇਹਨੂੰ, ਉਸ ਦੇ ਸਬੰਧ ਵਿੱਚ ਇਹਨੂੰ ਰੋਕਣ ਲਈ ਅੱਜ ਇੱਥੇ ਧਰਨਾ ਲਗਾਇਆ ਗਿਆ ਸੀਗਾ। ਗਿਆਰਾਂ ਵਜੇ ਅਸੀਂ ਧਰਨਾ ਸ਼ੁਰੂ ਕੀਤਾ ਸੀਗਾ। ਬਾਰਾਂ ਵਜੇ ਦੇ ਕਰੀਬ ਸਾਡੇ ਕੋਲ ਪ੍ਰਸ਼ਾਸਨ ਅਧਿਕਾਰੀ ਮਾਨਯੋਗ ਐਸਡੀਐਮ ਸਾਹਿਬ, ਏਡੀਸੀ ਮੈਡਮ ਤੇ ਨਹਿਰੀ ਵਿਭਾਗ ਦੇ ਚੀਫ ਚੀਫ ਸੈਕਟਰੀ ਵਗੈਰਾ ਸਾਰੇ ਅਫਸਰ ਵਗੈਰਾ ਆਏ ਨੇ ਤੇ ਹੁਣ ਸਾਢੇ ਤਿੰਨ ਵਜੇ ਦੀ ਅਸੀਂ ਸਮਰਾਲੇ ਮੀਟਿੰਗ ਰੱਖੀ ਹੈ।
ਮੀਟਿੰਗ ਤਾਂ ਤਕਰੀਬਨ ਕੱਲ ਵੀ ਦੋ ਢਾਈ ਘੰਟੇ ਚੱਲੀ ਆ, ਪਰ ਉਹ ਬੇਸਿੱਟਾ ਨਿਕਲੀ ਆ, ਪਰ ਅੱਜ ਦੁਬਾਰਾ ਹੁਣ ਕੀ?
ਦੇਖੋ, ਜਦੋਂ ਪ੍ਰਸ਼ਾਸਕ ਅਧਿਕਾਰੀ ਆਏ ਨੇ, ਗੱਲਬਾਤ ਕਰਨ ਆਏ ਨੇ ਤੇ ਉਹਨਾਂ ਨੇ ਮੀਟਿੰਗ ਦਾ ਸਮਾਂ ਮੰਗਿਆ ਹੈ। ਸੰਯੁਕਤ ਮੋਰਚਾ ਜਿਹੜਾ ਹਮੇਸ਼ਾ ਹੀ ਤਾਲਮੇਲ ਨਾਲ ਚੱਲਦਾ ਹੈ, ਟੇਬਲ ਟਾਕ ਕਰਨੀ ਜ਼ਰੂਰੀ ਹੈ ਤੇ ਸਾਢੇ ਤਿੰਨ ਦਾ ਅਸੀਂ ਟਾਈਮ ਦਿੱਤਾ। ਜਥੇਬੰਦੀਆਂ ਦੇ ਨੁਮਾਇੰਦੇ ਉੱਥੇ ਜਾਣਗੇ ਸਾਢੇ ਤਿੰਨ ਵਜੇ। ਸਾਨੂੰ ਇਹ ਲੱਗਦਾ ਵੀ ਕੱਲ ਵੀ ਸਿੱਟਾ ਨਹੀਂ ਨਿਕਲਿਆ ਤੇ ਜੇ ਅੱਜ ਵੀ ਕੋਈ ਸਿੱਟਾ ਨਹੀਂ।
ਰੋਡ ਜਾਮ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਰੋਡ ਤਾਂ ਇਹ ਨਹਿਰ ਦੀ ਗੱਲ ਸਾਹਿਬ ਨਾਲ ਬੰਦ, ਐਸਡੀਐਮ ਸਾਹਿਬ ਨਾਲ ਬੇਨਤੀ ਕਰਕੇ ਆਏ ਸੀ ਵੀ ਇਹ ਮਸ਼ੀਨਾਂ ਬੰਦ ਕਰਾਓ, ਉਹਨਾਂ ਨੇ ਬੰਦ ਨਹੀਂ ਕਰਾਈਆਂ, ਇਸ ਲਈ ਅਸੀਂ ਰੋਡ ਜਾਮ ਕਰਿਆ ਸੀ। ਹੁਣ ਐਸਡੀਐਮ ਸਾਹਿਬ, ਪ੍ਰਸ਼ਾਸਨ ਆਏ ਨੇ ਇੱਥੇ, ਡਿਪਟੀ ਸਾਹਿਬ ਵੀ ਆਏ ਨੇ, ਨਹਿਰੀ ਮਹਿਕਮੇ ਦੇ ਵੀ ਉੱਚ ਅਧਿਕਾਰੀ ਆਏ ਨੇ। ਉਹਨਾਂ ਨੇ ਕੁਛ ਵਿਸ਼ਵਾਸ ਦਿਵਾਇਆ ਵੀ ਸਾਢੇ ਤਿੰਨ ਵਜੇ ਤੱਕ ਤੁਸੀਂ ਮਸ਼ੀਨਾਂ ਅਸੀਂ ਹੁਣ ਬੰਦ ਕਰਦੇ ਹਾਂ, ਤੁਸੀਂ ਸਾਢੇ ਤਿੰਨ ਵਜੇ ਆ ਕੇ ਸਾਡੇ ਦਫ਼ਤਰ ਦੇ ਵਿੱਚ ਕੋਈ ਜਗ੍ਹਾ ਦੱਸਦੇ ਨੇ ਜਿੱਥੇ ਪੰਜਾਹ ਕੁ ਬੰਦੇ ਬੈਠ ਜਾਣ, ਵੀ ਅਸੀਂ ਉੱਥੇ ਆ ਕੇ ਤੁ- ਤੁਸੀਂ ਵੀ ਆਪਣੇ ਤਰਕ ਦੱਸੋ, ਮਹਿਕਮਾ ਵੀ ਆਪਣਾ ਦੱਸੋ, ਫੇਰ ਕੋਈ ਜੇ ਹੱਲ ਨਿਕਲਦਾ ਹੋਊ ਤੇ ਹੱਲ ਕੱਢਾਂਗੇ।
ਤਕਰੀਬਨ ਢਾਈ ਘੰਟੇ ਕੱਲ ਮੀਟਿੰਗ ਚੱਲੀ ਆ, ਉਦੋਂ ਬੇਸਿੱਟਾ ਨਿਕਲੀ ਆ, ਫਿਰ ਅੱਜ ਕਿਹੜੀ ਗੱਲ ਤੇ ਹੁਣ ਤੁਸੀਂ ਜਿਹੜੀ ਮੀਟਿੰਗ?
ਦੇਸ਼ ਤਾਂ ਰਿਹਾ ਨਹੀਂ ਹੈਗਾ, ਉਹ ਤਾਂ ਸਰਕਾਰ ਵਾਲੇ ਤਾਂ ਸਰਕਾਰ ਦਾ ਪੱਖੇ ਪੂਰਨਾ ਹੁੰਦਾ। ਦੇਖੋ, ਅਹ ਅਸੀਂ ਕਹਿੰਦੇ ਆ ਵੀ ਸਾਰਿਆਂ ਦੇਖੋ, ਪਹਿਲਾਂ ਇਹਦਾ ਅਸੀਂ ਸੰਤਾਪ ਭੋਗਿਆ, ਪਹਿਲਾਂ ਸਾਡੀਆਂ ਜ਼ਮੀਨਾਂ ਦੇ ਵਿੱਚ ਹੀ ਨਹਿਰ ਨਿਕਲ ਗਈ, ਸਾਨੂੰ ਇਹਦਾ ਇੱਕ ਸਿੱਪ ਪਾਣੀ ਦੀ ਨਹੀਂ ਮਿਲੀ, ਉਲਟਾ ਸੇਮ ਨਾਲ ਨੁਕਸਾਨ ਹੋਇਆ। ਫਿਰ ਇਹਨਾਂ ਨੇ ਬਾਅਦ ਚ ਇੱਥੇ ਵੱਡੇ ਟਿਊਬਵੈੱਲ ਲਾ ਲਏ, ਇਹ ਨਹਿਰ ਦੇ ਵਿੱਚ ਪਾਣੀ।
ਦੇਖੋ, ਇਹਨਾਂ ਦਾ ਮੇਨ ਮੁੱਦਾ ਸੀ ਇੱਕ ਵਾਰੀ ਕੰਮ ਕਰ ਬੰਦ ਕਰੀਏ ਜਿਹੜਾ ਮਸ਼ੀਨਾਂ ਚੱਲ ਰਹੀਆਂ, ਉਸ ਤੋਂ ਬਾਅਦ ਗੱਲ ਕਰਕੇ ਇਹਨਾਂ ਦੇ ਖਦਸ਼ੇ ਦੂਰ ਕਰਕੇ ਅਸਾਂ ਫਿਰ ਉਸ ਤੋਂ ਬਾਅਦ ਦੁਬਾਰਾ ਕੰਮ ਚਾਲੂ ਕੀਤਾ ਜਾਵੇ। ਅਸੀਂ ਉਹ ਕੰਮ ਇੱਕ ਵਾਰੀ ਮਸ਼ੀਨਾਂ ਦਾ ਬੰਦ ਕਰਾ ਦਿੱਤਾ ਵੇ। ਇਹਨਾਂ ਨੂੰ ਸਮਝਾਇਆ ਗਿਆ ਵੀ ਜਿਹੜੀ ਰੀਚਾਰਜਿੰਗ ਕਪੈਸਿਟੀ ਹੈ ਨਹਿਰ ਦੀ, ਕਨਾਲ ਦੀ, ਉਹ ਵਧੇਗੀ ਨਾ ਕਿ ਘਟੇਗੀ। ਸੋ ਇਸ ਸੰਬੰਧ ਵਿੱਚ ਦੁਬਾਰਾ ਇਹ ਆਪਣੇ ਖਦਸ਼ੇ ਲੈ ਕੇ ਆਉਣਗੇ, ਸਾਢੇ ਤਿੰਨ ਵਜੇ ਦੁਬਾਰਾ ਮੀਟਿੰਗ ਰੱਖੀ ਹੈ, ਉਸ ਤੋਂ ਬਾਅਦ ਫਿਰ ਮਸਲਾ ਕੋਈ ਨਾ ਕੋਈ ਜ਼ਰੂਰ ਹੱਲ ਹੋ ਜਾਏਗਾ।
ਰੋਡ ਫਿਰ ਖੋਲ ਦਿੱਤਾ ਹੁਣ?
ਹਾਂ, ਬਿਲਕੁਲ ਰੋਡ ਖੋਲ ਦਿੱਤਾ। ਕਿਸਾਨ ਭਰਾਵਾਂ ਨੇ ਉਹਨਾਂ ਨੇ ਸਾਡੀ ਅਪੀਲ ਮੰਨੀ ਹੈ ਤੇ ਰੋਡ ਸ਼ੁਰੂ ਕਰ ਦਿੱਤਾ ਹੈਗਾ।
ਉਸ ਤਰ੍ਹਾਂ ਜਥੇਬੰਦੀਆਂ ਉਰੇ ਰਹਿਣਗੀਆਂ ਜਾਂ ਬੰਦ ਕਰ ਦੇਣਗੀਆਂ ਧਰਨਾ ਜਾਂ ਸਾਈਡ ਤੇ ਬੈਠਣਗੇ?
ਦੇਖੋ ਦੇਖੋ ਇਹਨਾਂ ਦਾ ਜੋ ਇਹਨਾਂ ਨੇ ਅਨਾਉਂਸ ਕੀਤਾ ਵੀ ਸਾਈਡ ਤੇ ਬਹਿ ਕੇ ਆਪਣਾ ਪ੍ਰੋਟੈਸਟ ਜਾਰੀ ਰੱਖਣਗੇ, ਪਰ ਅਸੀਂ ਡੈਫੀਨੇਟਲੀ ਇਹਨਾਂ ਨੂੰ ਸਮਝਾ ਲਵਾਂਗੇ ਟੈਕਨੀਕਲੀ ਜੇ ਅਸੀਂ ਠੀਕ ਆ। ਪੰਜਾਬ ਦੇ ਭਲੇ ਦੀ ਗੱਲ ਹੈ, ਜਿੱਥੇ ਪਾਣੀ ਨੌ ਹਜ਼ਾਰ ਕਿਊਸਿਕ ਆ ਰਿਹਾ ਸੀ ਨਹਿਰ ਦੇ ਵਿੱਚ, ਉਹ ਬਾਰਾਂ ਤੋਂ ਵਧਾ ਕੇ ਪੰਦਰਾਂ ਹਜ਼ਾਰ ਕਿਊਸਿਕ ਤੱਕ ਛੱਡਣਾ ਵੇ। ਜੇ ਉਹ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਛੱਡਣਾ, ਪਾਣੀ ਨੂੰ ਕਪੈਸਿਟੀ ਵੀ ਚਾਹੀਦੀ ਹੈ। ਇੱਕ ਸਮਝੋ, ਇੱਕ ਗਲਾਸ ਦੇ ਵਿੱਚ ਆਪਾਂ ਪਾਣੀ ਪਾਣਾ ਵੇ, ਉਹ ਗਲਾਸ ਕਰੈਕ ਹੋ ਗਿਆ ਤਾਂ ਪਾਣੀ ਕਿੱਦਾਂ ਪਏਗਾ? ਲੀਕ ਕਰੇਗਾ ਨਾ ਕਰੇਗਾ? ਉਹ ਉਹਦੇ ਕਰੈਕ ਭਰਨੇ ਆਪਾਂ, ਹੋਰ ਕੁਝ ਨਹੀਂ ਕਰਨਾ। ਥੱਲਿਓਂ ਬੈੱਡ ਰੀਚ ਪੱਕੇ ਨਹੀਂ ਕਰਨੇ, ਸਾਈਡਾਂ ਦੀ ਲਾਈਨਿੰਗ ਕਰਨੀ, ਉਹ ਵੀ ਕਿਤੇ ਕਿਤੇ ਕਰਨੀ, ਸਾਰੇ ਰਸਤੇ 'ਚ ਨਹੀਂ ਕਰਨੀ। ਠੀਕ ਹੈ ਜੀ।
ਪ੍ਰਸ਼ਾਸਨ ਦੀ ਤਰਫ ਤੋਂ ਸਰ ਕਿਹੜੇ ਕਿਹੜੇ ਜਿਹੜੇ ਹੋਣਗੇ ਆਫੀਸਰ ਜਿਹੜੇ ਮੀਟਿੰਗ ਸਾਢੇ ਤਿੰਨ ਵਜੇ ਰੱਖੀ ਗਈ ਹੈ?
ਦੇਖੋ, ਟੈਕਨੀਕਲੀ ਚੀਫ ਸਾਹਿਬ ਆਣਗੇ, ਮੇਰੇ ਵੱਲੋਂ ਸਾਡੇ ਏਡੀਸੀ ਮੈਮ ਤੇ ਮੈਂ ਹੋਵਾਂਗਾ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਡੀਐਸਪੀ ਸਾਹਿਬ ਹੋਣਗੇ।
ਸਰ, ਕੱਲ ਵੀ ਇਹਨਾਂ ਨਾਲ ਮੀਟਿੰਗ ਕੀਤੀ ਗਈ ਸੀ, ਪਰ ਉਹ ਤੋਂ ਬਾਅਦ ਇਹਨਾਂ ਨੇ ਅੱਜ ਧਰਨਾ ਲਗਾਇਆ। ਧਰਨੇ ਤੋਂ ਬਾਅਦ ਹੀ ਪ੍ਰਸ਼ਾਸਨ ਕਿਉਂ ਜਾਗਿਆ?
ਨਹੀਂ, ਕੱਲ ਵੀ ਆਪਣੀ ਢਾਈ ਘੰਟੇ ਮੀਟਿੰਗ ਹੋਈ ਸੀ, ਤੁਸੀਂ ਵੀ ਉਸ ਪੱਤਰਕਾਰ ਭਰਾ ਵੀ ਉੱਥੇ ਸੀਗੇ। ਕੱਲ ਵੀ ਇਹਨਾਂ ਨੂੰ ਦੱਸਿਆ ਗਿਆ ਸੀਗਾ ਵੀ ਇਹਦੇ ਵਿੱਚ ਰੀਚਾਰਜ ਕਪੈਸਿਟੀ ਵਧੇਗੀ ਨਾ ਕਿ ਘਟੇਗੀ। ਚਲੋ, ਇਹਨਾਂ ਨੇ ਆਪਾਂ ਨਹੀਂ ਇਹਨਾਂ ਨੂੰ ਚੰਗੀ ਤਰ੍ਹਾਂ ਅੰਡਰਸਟੈਂਡ ਕਰਾ ਸਕੇ। ਅੱਜ ਅਸੀਂ ਬਹਿ ਕੇ ਦੁਬਾਰਾ ਸਾਡੇ ਤੇ ਮਿਲਾਂਗੇ, ਦੁਬਾਰਾ ਸਾਰੇ ਮਸਲੇ ਹੱਲ ਹੋ ਜਾਣਗੇ।
ਲੱਗਦਾ ਜੀ ਮਸਲੇ ਹੱਲ ਹੋ ਜਾਣਗੇ ਸਰ?
ਬਿਲਕੁਲ ਬਿਲਕੁਲ ਪੋਜ਼ਿਟਿਵ ਮਸਲੇ ਹਨ ਪੰਜਾਬ ਦੇ। ਦੇਖੋ, ਕਿਸਾਨ ਭਰਾ ਵੀ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਰਹੇ ਆ, ਅਸੀਂ ਵੀ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਰਹੇ ਆ, ਤੇ ਕਿਉਂ ਨਹੀਂ ਮਸਲੇ ਹੱਲ ਹੋਣਗੇ? ਜਦੋਂ ਅਸੀਂ ਗੱਲ ਹੀ ਸਾਰਿਆਂ ਨੇ ਮਿਲ ਕੇ ਪੰਜਾਬ ਦੇ ਹਿੱਤਾਂ ਦੀ ਕਰਨੀ ਹੈ, ਪਾਣੀ ਦੀ ਕਪੈਸਿਟੀ ਵਧਾਉਣੀ ਹੈ ਨਹਿਰਾਂ ਦੇ ਵਿੱਚ, ਤੇ ਮਸਲੇ ਦੇ ਹੱਲ ਹੋਣਗੇ ਹੀ ਹੋਣਗੇ ਨਾ ਜੀ। ਅਸੀਂ ਸਾਰੇ ਪੋਜ਼ਿਟਿਵ, ਮਸਲਾ ਹੱਲ ਹੋ ਜਾਏਗਾ।